ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਦੋਸਤੋ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਰਵੀ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ, ਪਸ਼ੂ ਵਪਾਰ ਦਾ ਕਿੱਤਾ ਤੇ ਹਰੀਕੇ ਪੱਤਣ ਤੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਪਿੰਡ ਠੱਠੀਆਂ ਖੁਰਦ ਦੀ। ਮੇਨ ਨੈਸ਼ਨਲ ਹਾਈਵੇ ਤੋਂ ਦੋਸਤੋ ਇੱਕ ਕਿਲੋਮੀਟਰ ਲਹਿੰਦੇ ਪਾਸੇ ਵੱਲ ਪਿੰਡ ਆ। ਅਲੀਪੁਰ ਰੱਤਾਗੁੱਦਾ ਪਿੰਡ ਬਿਲਕੁਲ ਨੇੜੇ ਨੇੜੇ ਆ ਤੇ ਮਰਾਣਾ ਪਿੰਡ ਵੀ ਥੋੜੀ ਦੂਰੀ ਤੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਤੁਸੀਂ ਸਾਹਮਣੇ ਦੇਖ ਰਹੇ ਜੇ। ਦੋਵੇਂ ਮੱਝਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਇੱਕ ਵਹਿੜ ਦਿਖਾਵਾਂਗੇ, ਵਹਿੜ ਗੱਭਣ ਤਿਆਰੀ ਵਾਲੀ ਆ। ਸੋ ਇਹ ਤਿੰਨ ਨਗ ਨੇ, ਤਿੰਨੇ ਨਗਾਂ ਦੀ ਡਿਟੇਲ ਰਵੀ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, ਅੱਜ ਇੱਕ ਸਤੰਬਰ ਤੇ ਸਮਾਂ ਹੋ ਗਿਆ ਮਾਰਨਿੰਗ ਦੇ ਅੱਠ ਕੁ ਵਜੇ ਦਾ। ਜਿਹੜੇ ਪਸ਼ੂ ਕੋਈ ਵੀਰ ਸੋਏ ਸਵਾਏ ਲੈ ਕੇ ਜਾਊਗਾ, ਠੀਕ ਹੈ ਜੀ, ਹਰ ਵਾਰ ਆਪਾਂ ਬੇਨਤੀ ਕਰਦੇ ਹੁੰਦੇ ਆ ਸਾਰੇ ਵੀਰਾਂ ਨੂੰ, ਖਰੀਦਦਾਰ ਵੀਰਾਂ ਨੂੰ ਵੀ ਦੋ ਟਾਈਮ ਨਹੀਂ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਗੱਭਣ ਪਸ਼ੂ ਕੋਈ ਲੈ ਕੇ ਜਾਂਦਾ, ਟਿੱਪ ਕੇ ਚੌਂ ਥਣਾਂ ਦੀ ਭਰਾ ਕੇ ਤਸੱਲੀ ਆ, ਉਹ ਵੀ ਆਪਣੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਹੈ ਜੀ। ਤੇ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਕਿੰਤੂ ਪਰੰਤੂ ਲਾਂਭੇ ਲੈਣ ਦੇਣ ਵਾਲੀ ਗੱਲ ਨਾ ਰਹਿ ਜੇ, ਠੀਕ ਹੈ ਜੀ। ਇਸ ਤੋਂ ਪਹਿਲਾਂ ਜਿਹੜੀ ਆਪਣੀ ਸਾਈ ਬਿਆਨਾ ਕਰਕੇ ਤਸੱਲੀ ਕੀਤੀ ਜਾਵੇ, ਠੀਕ ਆ। ਆਓ ਕਰ ਲੈਂਦੇ ਆ ਗੱਲਬਾਤ ਰਵੀ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਰਵੀ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਜੀ?
ਹਾਂ ਵਧੀਆ, ਬਾਬੇ ਬੁੱਢੇ ਕਿਰਪਾ ਜੀ।
ਰਵੀ ਇਸੇ ਤਰ੍ਹਾਂ ਵੀਰੇ ਮਾਲ ਚਲੋ ਕੋਈ ਇੱਕ ਦੋ ਚਾਰ ਨਗ ਆਉਂਦੇ ਜਾਂਦੇ ਰਹਿੰਦੇ, ਇਸੇ ਤਰ੍ਹਾਂ ਰੂਟੀਨ ਦੇ ਵਿੱਚ ਹੀ ਕੰਮ ਕਰਦੇ ਪਏ ਆ।
ਹਾਂਜੀ ਭਾਜੀ, ਹਾਂਜੀ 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 ਹਫ਼ਤੇ ਬਾਅਦ ਭਾਜੀ ਆਪਣੀ ਵੀਡੀਓ ਐਤਵਾਰ ਦੇ ਐਤਵਾਰ ਹੀ ਪੈਂਦੀ ਜੀ।
ਆ ਠੀਕ ਹੈ ਭਰਾ।
ਹਾਂਜੀ
ਤੇ ਲੋਕਲ ਵੀ ਇਹਨਾਂ ਵੀ ਕੋਈ ਭੈਣ ਭਰਾ ਵੈਸੇ ਵੀ ਆਇਆ ਗਿਆ ਰਹਿੰਦਾ, ਵਪਾਰੀ ਵੀਰ ਵੀ।
ਹਾਂਜੀ ਭਾਜੀ, ਲੋਕਲ ਡੰਗਰ ਲਿਆਈ ਦੇ ਤੇ ਹੈਗੇ, ਪਰ ਲੋਕਲ ਵੇਚ ਜਾਂਦੇ।
ਚਲੋ ਬਹੁਤ ਵਧੀਆ।
ਹਾਂਜੀ ਹਾਂਜੀ ਇਹ ਝੋਟੀਆਂ।
ਰਵੀ ਅੱਜ ਜਿਹੜੇ ਆਪਣੇ ਕੋਲ ਵੀਰੇ ਤਿੰਨ ਨਗ ਨੇ, ਦੋ ਮੱਝਾਂ ਤੇ ਇੱਕ ਵੈੜ।
ਹਾਂਜੀ ਹਾਂਜੀ ਇੱਕ ਮੈਂ ਭਾਜੀ ਉਹ ਜਿਹੜੀ ਮੈਂ ਉਹ ਕੱਲ ਦੀ ਸੂਈ ਆ, ਆ ਪੰਜਾਂ ਛੇਆਂ ਦਿਨਾਂ ਸੂਈ, ਇਹਦੇ ਮਗਰ ਕੱਟੀ, ਉਹਦੇ ਮਗਰ ਕੱਟਾ ਜੀ।
ਮੱਝਾਂ ਅੱਛਾ ਜੀ, ਠੀਕ ਹੈ ਜੀ। ਲਓ ਦੋਸਤੋ ਇੱਕ ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਹਫ਼ਤੇ ਦੇ ਅੰਦਰ ਬਾਹਰ ਹੀ ਆ ਵੈਸੇ ਸਾਰਾ ਸੂਆ, ਠੀਕ ਆ ਜੀ, ਦੋ ਮੱਝਾਂ ਦਾ। ਤੇ ਜਿਹੜੀ ਵੈੜ ਇਹ ਗੱਭਣ ਤਿਆਰੀ ਵਾਲੀ ਆ, ਠੀਕ ਆ।
ਹਾਂਜੀ, ਇਹ ਗੱਭਣ ਆ ਜੀ।
ਰਵੀ ਸ਼ੁਰੂ ਇੱਥੋਂ ਹੋ ਜਾਂਦੇ ਆ ਪਹਿਲੇ ਨੰਬਰ ਤੋਂ।
ਹਾਂਜੀ ਭਾਜੀ, ਹਾਂਜੀ
ਇਸ ਮੈਂਹ ਦੀ ਡਿਟੇਲ ਆ, ਪੰਜਾਂ ਛੇਆਂ ਦਿਨਾਂ ਦੀ ਸੂਈ ਆ ਤੇ ਸੂਆ ਕਿੰਨਵਾਂ ਮੰਨਦੇ ਪਏ?
ਹਾਂਜੀ ਭਾਜੀ, ਤੀਸਰਾ ਸੂਆ।
ਤੀਜਾ ਸੂਆ।
ਹਾਂਜੀ
ਲਓ ਜੀ ਮਗਰ ਕੱਟੀ ਆ, ਪੰਜਾਂ ਛੇਆਂ ਦਿਨਾਂ ਦਾ ਸੂਆ ਆ। ਬੱਚਾ ਤੁਸੀਂ ਵੇਖ ਲਓ, ਠੀਕ ਹੈ ਜੀ, ਆਹ ਮਗਰ ਕੱਟੀ ਇਹਦੇ। ਅੱਛਾ ਰਵੀ, ਪੰਜਾਂ ਛੇਆਂ ਦਿਨਾਂ ਦੀ ਸੂਈ ਹੈ, ਦੁੱਧ ਹੁਣ ਬੌਲੇ ਤੋਂ ਬਾਹਰ ਹੀ ਹੈ ਤਕਰੀਬਨ।
ਭਾਜੀ, ਆਪਣੇ ਘਰੇ ਮਿਣ ਕੇ ਕੋਈ ਲੈ ਜੇ, ਗਰੰਟੀ ਕੋਈ ਨਹੀਂ ਜੇ।
ਹਾਂਜੀ,
ਦਸ ਕਿਲੋ ਮਨਾ ਕੇ ਦੇਵਾਂਗੇ, ਹੋਊਗਾ ਵੱਧ।
ਦਸ ਕਿਲੋ, ਦਸ ਕਿਲੋ,
ਹਾਂ, ਐ ਮਨਾ ਕੇ ਦੇਵਾਂ ਠੰਡਾ ਕਰਕੇ।
ਦਸ ਕਿਲੋ ਹੈਗਾ ਜਿਹੜਾ ਮੌਕੇ ਦਾ ਆਪਾਂ ਚਵਾ ਦਾਂਗੇ।
ਭਾਜੀ ਆਪਾਂ ਘਰੋਂ ਬਣਾ ਕੇ ਦੇਣਾ ਆਪਣੇ।
ਠੀਕ ਹੈ ਜੀ,
ਹਾਂਜੀ, ਗੇਟ ਤੋਂ ਬਾਹਰ ਕੋਈ ਗਰੰਟੀ ਨਹੀਂ ਆਪਣੀ ਕਿਸੇ ਵੀ ਡੰਗਰ ਦੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਦਸ ਕਿਲੋ ਗਰੰਟੀ ਵੀਰਾਂ ਦਾ ਵੀ ਇੱਥੋਂ ਦੀ ਗਰੰਟੀ ਆ। ਇੱਥੇ ਦੋ ਡੰਗ ਚੋਲੇ ਆ, ਨਹੀਂ ਬਿਲਕੁਲ।
ਇਹ ਨਹੀਂ ਵੇਚਣ ਮਾਰੇ ਆਪਾਂ ਗਰੰਟੀ ਦੇਈ ਜਾਈਏ, ਕੋਈ ਫਾਇਦਾ ਨਹੀਂ।
ਲਓ ਦੋਸਤੋ ਇੱਥੇ ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਗਰੰਟੀ ਆ, ਤਸੱਲੀ ਆ, ਇੱਥੋਂ ਤੱਕ ਦੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਕਿਸੇ ਵੀਰ ਦੇ ਅੱਗੇ ਆਪਣੇ ਅਣਜਲ ਨੇ ਕਿਸਮਤ ਆ, ਠੀਕ ਹੈ ਜੀ। ਤੇ ਕੱਦ ਸੋਹਣਾ ਇਸ ਮੱਝ ਦਾ, ਤੀਜਾ ਸੂਆ ਸੂਈ ਆ, ਹਫਤੇ ਪੰਜਾਂ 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 ਛੇਆਂ ਦਿਨਾਂ ਦੀ ਸੂਈ ਆ, ਠੀਕ ਹੈ ਜੀ। ਮਗਰ ਇਹਦੇ ਕੱਟੀ ਫੀਮੇਲ ਕਾਫ ਆ। ਸੋ ਦਸ ਕਿਲੋ ਦੁੱਧ ਨੈਟ ਜਿਹੜਾ ਬਿਲਕੁਲ ਚੋਣ ਚਵਾਉਣ ਦੇ ਵਿੱਚ ਆ, ਠੀਕ ਆ। ਤੇ ਰਵੀ ਬਾਕੀ ਚੋਣ ਚਾਣ ਸੁਥਰੀ ਆ।
ਬਿਲਕੁਲ ਭਾਜੀ, ਓਕੇ।
ਇੱਕ ਮਿੰਟ ਰੋਕਿਆ ਵੀਰੇ ਇੱਥੇ।
ਆ ਦਿਖਾ ਦਿਓ ਮਾੜਾ ਫੇਸ ਫੂਸ। ਆ ਦੇਖੋ ਜੀ, ਮਿਲ ਮਿਲਾਉਣ ਦੇ ਵਿੱਚ ਪੂਰੀ ਮਿੱਠੀ ਫਿਰ ਤਾਂ ਆਉਂਦੀ, ਚੋਣ ਚਾਣ ਬਿਲਕੁਲ ਪੋਲੀ ਆ।
ਭਾਜੀ ਪੂਰੀ ਪੂਰੀ ਲੱਤ ਪੁੱਟ ਕੇ ਐ ਨਹੀਂ ਕਰੂਗੀ। ਹਾਂਜੀ ਹਾਂਜੀ ਭਾਜੀ, ਐ ਗਵਾਂਢੀਆਂ ਘਰੇ ਸੌਂਦੀ ਆ
ਠੀਕ ਹੈ ਜੀ। ਲਓ ਜੀ, ਠੀਕ ਆ। ਸੋ ਥਣ ਲੰਬਾ ਦੋਸਤੋ, ਤੇ ਸਮਾਂ ਵੈਸੇ ਹੁਣ ਚਵਾਈ ਵਾਲਾ ਹੀ ਆ। ਰਵੀ ਹਜੇ ਚਵਾਈ ਹੋਣੀ ਬਾਕੀ ਰਹਿੰਦੀ ਸੀ।
ਭਾਜੀ। ਨਹੀਂ ਆਪਾਂ ਚੋਈ ਨੀ ਗੀ ਵੀਡੀਓ ਦਾ ਕਰਕੇ।
ਠੀਕ ਹੈ। ਲਓ ਮਾਰਨਿੰਗ ਦਾ ਟਾਈਮ ਆ ਦੋਸਤੋ, ਵੈਸੇ ਅੱਠ ਕੁ ਵਜੇ ਦਾ ਸਮਾਂ ਤੁਹਾਨੂੰ ਨੋਟ ਕਰਾਇਆ ਆਪਾਂ, ਠੀਕ ਆ ਜੀ।
ਹਾਂਜੀ
ਤੇ ਮਾਰਨਿੰਗ ਦਾ ਸਮਾਂ ਤੇ ਚਵਾਈ ਹੋਣੀ ਹਜੇ ਦੀ ਬਾਕੀ ਆ, ਠੀਕ ਆ। ਤੇ ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਕੱਦ ਕੁੱਦ ਸੋਹਣਾ ਇਸ ਮੱਝ ਦਾ, ਠੀਕ ਆ। ਮਗਰ ਕੱਟੀ ਆ ਤੇ ਚੋਣ ਚਾਣ ਦੀ ਵੀ ਤਸੱਲੀ ਆ। ਮੇਰਾ ਵੀਰ ਕੋਈ ਵੀ ਦੂਰੋਂ ਨੇੜਿਓਂ ਆਉਂਦਾ ਇੱਥੇ ਆਪਣੇ ਦੋ ਟਾਈਮ ਭਰਾਵੋ, ਤਿੰਨ ਟਾਈਮ ਚੋਵੋ, ਕੋਈ ਜਿਹੜਾ ਧੁੜਕੂ ਨਹੀਂਗਾ, ਪੈਸੇ ਗਿਣਾਉਣੇ ਆ ਕਿਸੇ ਵੀਰ ਨੇ, ਇੱਥੇ ਤਸੱਲੀ ਕਰੋ, ਠੀਕ ਆ ਜੀ। ਉਸ ਤੋਂ ਬਾਅਦ ਵਧਾਉਣਾ ਦੁੱਧ ਘਟਾਉਣਾ ਉਹ ਅੱਗੇ ਕਿਸੇ ਵੀਰ ਦੀ ਸੇਵਾ ਤੇ ਆ, ਠੀਕ ਆ।
ਹਾਂਜੀ ਹਾਂਜੀ
ਆ ਲਓ ਜੀ, ਠੀਕ ਆ। ਰਵੀ ਇਹਦੀ ਕੀ ਮੰਗ ਕਰਦਾ ਵੀਰੇ, ਕੀ ਡਿਮਾਂਡ ਕਰਦਾ?
ਭਾਜੀ, ਜੇ ਝੋਟੀ ਦਾ ਖੋਖ ਨਾ ਲੱਥਾਂ ਦਾ ਫਿਰ ਤੇ ਜਿੰਨੇ ਮਰਜ਼ੀ ਮੰਗਦੇ।
ਹਾਂ ਹਾਂ
ਹੁਣ ਮੁੱਲ ਛਿਆਸੀ ਹਜ਼ਾਰ ਰੁਪਈਆ ਦਾ, ਹਾਂ ਤੇ ਨਾ ਚੁਰਾਸੀ ਹਜ਼ਾਰ ਦੀ ਮੈਂ ਦੇਵਾਂਗਾ, ਜੋ ਛੋੜ ਛੱਪਾ ਕਰਾਂਗੇ।
ਹਾਂ ਚੁਰਾਸੀ,
ਹਾਂਜੀ, ਫਿਰ ਵੀ ਕੋਈ ਭੈਣ ਭਰਾ ਫੋਨ ਲਾਵੇ ਆਪਾਂ ਨੂੰ ਮਾਨਤਨ
ਠੀਕ ਆ ਜੀ। ਬਾਕੀ ਕਰਦੀ ਲੈਸ ਲੂਸ ਹੋਰ ਵੀ ਮੌਕੇ ਤੇ।
ਭਾਜੀ ਕਰਾਂਗੇ ਫੁੱਲ, ਅੱਗੇ ਆਪਾਂ ਮਾਲ ਕਦੀ ਲੈਸ ਤੋਂ ਬਿਨਾਂ ਦਿੱਤਾ ਹੀ ਨਹੀਂ।
ਠੀਕ ਆ ਜੀ।
ਹਾਂਜੀ
ਲਓ ਜੀ, ਚੁਰਾਸੀ ਹਜ਼ਾਰ ਦੀ ਦੋਸਤੋ ਇਹ ਰਵੀਆਂ ਦਾ ਵੀ ਦੇਵਾਂਗੇ ਤੇ
ਭਾਜੀ, ਤੇਰਾਂ ਚੌਦਾਂ ਕਿਲੋ ਦੁੱਧ ਕੱਢ ਦੇਣਾ ਮੈਨੇ, ਜੇ ਕੋਈ ਚੰਗੀ ਸੇਵਾ ਵਾਲਾ ਲੈ ਗਿਆ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ
ਚਲੋ ਗਰੰਟੀ ਆਪਾਂ ਦੇਣੀ ਨਹੀਂ ਆ ਵੀ ਦੇ ਦਊਗੀ ਇਹਨਾਂ ਨੂੰ। ਪਿੱਠ ਪੁੜਾ ਚੰਗਾ ਵਾ, ਲੇਵਾ ਲੂਆ ਚੰਗਾ ਆਪਣੇ ਥੱਲੇ।
ਬਿਲਕੁਲ। ਲਓ ਦੋਸਤੋ, ਅੱਜ ਦਸ ਕਿਲੋ ਦਾ ਰੇਟ ਮੰਗਿਆ ਗਿਆ ਤੁਹਾਡੇ ਤੋਂ, ਅੱਗੇ ਕੋਈ ਬਾਰਾਂ ਕਰ ਲਏ, ਤੇਰਾਂ ਕਰ ਲਏ, ਉਹ ਤੁਹਾਡੀ ਖੇਚਲ ਆ, ਤੁਹਾਡੀ ਮਿਹਨਤ ਆ, ਕਿੰਨਾ ਇਸ ਪਸ਼ੂ ਦੇ ਵਿੱਚੋਂ ਤੁਸੀਂ ਦੁੱਧ ਲੈ ਸਕਦੇ ਜੀ, ਠੀਕ ਆ। ਸੋ ਚੁਰਾਸੀ ਹਜ਼ਾਰ ਲੈਣ ਦੇ ਨਾਲ ਫਿਰ ਵੀ ਕਿਸੇ ਆਏ ਗਏ ਵੀਰ ਦਾ ਦੂਰੋਂ ਨੇੜਿਓਂ ਦਾ ਮਾਣ ਤਾਣ ਹੋ ਜਾਊਗਾ, ਠੀਕ ਆ ਜੀ। ਸੋ ਚੋਣ ਚਾਣ ਚੰਗੀ ਆ, ਠੀਕ ਆ ਜੀ। ਪਹਿਲਾਂ ਦੱਸਿਆ ਜਾਊਗਾ ਕੋਈ ਪਸ਼ੂ ਕਿਸੇ 'ਚ ਕੋਈ ਕਮੀ ਪੇਸ਼ੀ ਹੋਈ ਤਾਂ ਆਪਾਂ ਪਹਿਲਾਂ ਪੁੱਛ ਲਾਂਗੇ ਵੀ ਪਹਿਲਾਂ ਦੱਸ ਦਿੱਤੀ ਜਾਵੇ, ਠੀਕ ਆ।
ਹਾਂਜੀ ਹਾਂਜੀ
ਸੋਹਣੇ ਕੱਦ ਕਾਠ ਵਿੱਚ ਆ। ਤੇ ਰਵੀ ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਆ ਵੈੜ ਖੜੀ ਵੀਰ,
ਹਾਂਜੀ ਭਾਜੀ, ਇਹ ਗੱਭਣ ਆ ਜੀ।
ਵੈੜ ਗੱਭਣ ਆ, ਤਿਆਰੀ ਵਾਲੀ ਹਫਤਾ ਕੁ ਲੈਂਦੀ ਆ।
ਹਾਂਜੀ ਹਾਂਜੀ, ਹਫਤੇ ਇੱਕ ਦੀ ਕੱਚੀ ਆ ਜੀ। ਹਾਂਜੀ ਹਾਂਜੀ ਭਾਜੀ, ਦੂਸਰਾ ਸੂਆ,
ਤੇ ਸੂਆ ਵੀਰ ਕਿੰਨਵਾਂ ਹੋਊਗਾ? ਲਓ ਜੀ, ਦੂਜਾ ਸੂਆ, ਵੈਸੇ ਥੋੜੀ ਨਰਮ ਜੀ ਉੱਤੋਂ ਹਨਾ,
ਥੋੜੀ ਭਾਜੀ ਸੇਵਾ ਘੱਟ ਵਾਲੇ ਘਰੋਂ ਆਈ ਆ,
ਹਾਂ ਉੱਪਰੋਂ ਥੋੜੇ ਦੋਸਤੋ ਲਸੇਰੇਪਣ ਦੇ ਵਿੱਚ ਆ, ਵੈਸੇ ਕੱਦ ਕੁੱਦ ਵੱਡਾ, ਕੱਦ ਸੋਹਣੇ ਵਿੱਚ ਆ। ਥੱਲੇ ਲੇਵੇ ਦੀ ਚਾਰ ਥਣ ਆ, ਠੀਕ ਆ ਜੀ। ਇੱਧਰ ਦੇਖੋ, ਹਫਤਾ ਕੁ ਸਮਾਂ ਹਜੇ ਕੱਢ ਜੂਗੀ ਆਰਾਮ ਨਾਲ, ਠੀਕ ਆ। ਡੱਬੀ ਵੈੜ ਆ, ਨਸਲ ਬਰੀਡ ਦੇ ਵਿੱਚ ਦੇਖ ਲਈਏ ਤੇ ਐਚ ਐਫ ਬਰੀਡ ਦੇ ਵਿੱਚ ਵੀ ਤੁਸੀਂ ਮੰਨ ਸਕਦੇ ਜੇ, ਥੋੜਾ ਬਹੁਤਾ ਵਿੱਚ ਕੁਝ ਕੁ ਪਰਸੈਂਟ ਕ੍ਰਾਸ ਹੋ ਸਕਦਾ। ਬਾਕੀ ਆਹ ਫੇਸ ਕੁਆਲਿਟੀ ਹੈ, ਠੀਕ ਆ। ਹਾਂ ਰੋਕਿਆ ਜੀ ਵੀਰ।
ਇਹ ਤਾਂ ਕੁਛ ਨਹੀਂ ਹੁੰਦਾ।
ਚਾਰ ਥਾਣਾ ਦੋਸਤੋ, ਲੰਬੇ ਜਿਹੜੇ ਚਾਰ ਥਾਣਾ, ਵੈਸੇ ਮਾੜੇ ਮੋੜ ਕੋਈ ਇੱਕ ਦੋ ਬੱਚੇ ਜੇ ਮਗਰ ਲੱਗੇ ਨਿੱਕੇ ਨਿੱਕੇ ਜੇ, ਉਹ ਬਿੰਦੀਆਂ ਵਾਂਗੂ ਲੱਗੇ, ਠੀਕ ਆ, ਛੋਟੇ ਛੋਟੇ ਜੇ, ਠੀਕ ਹੈ ਜੀ। ਮਾਸ ਜਿਹਾ ਮਾੜਾ ਜਿਹਾ ਲੱਗਾ ਹੁੰਦਾ ਕਈਆਂ ਵਹਿੜਾਂ ਦੇ। ਤੇ ਬਾਕੀ ਭਾਰਾ ਪੇਟ, ਤੇ ਜਿਹੜਾ ਕੋਈ ਅੱਗੇ ਵੀਰ ਚੰਗਾ ਹੱਥ ਹੁੱਥ ਫੇਰ ਲੂਗਾ, ਸੇਵਾ ਚੰਗੀ ਕਰ ਲਓਗੇ ਤੇ ਬੈਠ ਕੇ। ਜੇ ਦੋਸਤੋ ਇੱਕ ਗਰਮੀ ਦਾ ਸਮਾਂ ਸੀਗਾ ਫਿਲਹਾਲ, ਕਈ ਵੀਰਾਂ ਨੂੰ ਹੁੰਦਾ ਵੀ ਚਲੋ ਪਸ਼ੂ ਦੀ ਸੇਵਾ ਓਨੀ ਕੀ ਕਰਦੇ ਆ, ਠੀਕ ਹੈ ਜੀ। ਤੇ ਇੱਕ ਵੰਡਾ ਵੰਡਾ ਵੀ ਜਿਹੜਾ ਗਰਮੀ ਦੇ ਵਿੱਚ ਥੋੜਾ ਫੀਡ ਫੂਡ ਤੇ ਵੀ ਥੋੜਾ ਕੰਟਰੋਲ ਹੀ ਰੱਖਦੇ ਆ, ਕਿਉਂਕਿ ਪਸ਼ੂ ਜਿਹੜਾ ਜ਼ਿਆਦਾ ਗਰਮੀ ਦੇ ਵਿੱਚ ਖਰਾਬ ਨਾ ਹੋਵੇ, ਇਸ ਕਰਕੇ ਥੋੜਾ ਜਿਹਾ ਐਂ ਤਾਂ ਪੂਰੀ ਠੰਡੀ ਧੀਰੀ ਆ।
ਠੰਡੀ ਧੀਰੀ ਭਾਜੀ, ਐ ਨਹੀਂ ਲੱਤ ਛੱਡ ਵਾਲੀ। ਹਾਂਜੀ ਹਾਂਜੀ,
ਆ ਲਓ ਜੀ,
ਮਰਜ਼ੀ ਆ ਤੇ ਇੱਕ ਵੀ ਦੇਣੀ।
ਸਾਰੇ ਥਾਂ ਤੇ ਟਿੱਪ ਕੇ ਵੀ ਤੁਹਾਨੂੰ ਦਿਖਾਈ ਜਾਂਦਾ ਪਿਆ ਵੀਰ। ਆਹ ਕਰੋ ਚੈੱਕ, ਆਹ ਮਗਰਲੇ ਥਾਣਾ ਜੀ, ਠੀਕ ਹੈ ਜੀ। ਪੂਰੀ ਤਸੱਲੀ ਵਾਲੀ ਆ ਦੋਸਤੋ, ਤਿੱਪਣ ਤਪਾਉਣ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਪੋਲੀ ਤਿੱਪਣ, ਲੰਬਾ ਥਾਣਾ, ਪੂਰਾ ਹੱਥੀ ਚਵਾਈ ਵਾਲਾ। ਤੇ ਠੀਕ ਆ, ਪਰ ਦੇਣ ਹੀ ਦੇਣਾ ਜਿਹੜੇ ਇਹ ਛੇ ਸੱਤ ਕੁ ਦਿਨ ਹਜੇ ਲੈ ਕੇ ਜਾਂਦੀ ਆ, ਠੀਕ ਹੈ ਜੀ।
ਪੰਦਰਾਂ ਕਿਲੋ ਦੁੱਧ ਭਾਜੀ ਭਰ ਦੇਣਾ ਵੈੜ ਨੇ। ਹਾਂਜੀ ਹਾਂਜੀ ਹਾਂਜੀ, ਹਫ਼ਤੇ ਦੇ ਲਾਗੇ ਬੰਨੇ।
ਸੋ ਹਫਤਾ ਜਿਹੜਾ ਦੋਸਤੋ ਸਮਾਂ ਲੈ ਕੇ ਜਾਂਦੀ ਆ। ਤੇ ਰਵੀ ਅੱਜ ਆਪਾਂ ਕਿੰਨੇ ਦੀ ਦੇ ਦਾਂਗੇ?
ਭਾਜੀ ਅੱਜ ਇਹਦਾ ਮੁੱਲ ਬਿਆਲੀ ਹਜ਼ਾਰ ਰੁਪਇਆ ਕਰਦੇ ਆ, ਚਾਲੀ ਦੇ ਦਈਏ,
ਬਿਆਲੀ ਦੇ ਦੋ, ਚਾਲੀ ਦੇ ਦੇ ਦਿਓ, ਹੋਰ ਵੀ ਹੁੰਦਾ ਤੇ ਹੋਰ ਵੀ ਕਰਦੇ।
ਹੋਰ ਦੋ ਹਜ਼ਾਰ ਕਰ ਦਿੰਦੇ, ਦੱਸੋ।
ਅਠੱਤੀ ਦੀ।
ਹਾਂਜੀ
ਲਓ ਜੀ। ਸੋ ਦੋਸਤੋ ਥੋੜੀ ਜਿਹੀ ਨਰਮ ਜੀ ਸੇਵਾ ਦੇ ਵਿੱਚੋਂ ਆ ਐਨੀਮਲ, ਤਾਂ ਕਰਕੇ ਵੀਰਾਂ ਦਾ ਵੀ ਆਪਾਂ ਬਿਲਕੁਲ ਜਾਇਜ਼ ਜਿਹਾ ਮੁੱਲ ਆ ਵੀ ਲੈਣ ਦੇਣ ਵਾਲਾ ਗੱਲਬਾਤ ਹੀ ਸਮਝੋ, ਠੀਕ ਆ ਜੀ।
ਭਾਜੀ, ਵੈੜਾਂ ਨੂੰ ਤੇ ਤੁਹਾਨੂੰ ਪਤਾ ਬਾਹਰ ਲੱਭਣ ਨਹੀਂ ਰਹੀਆਂ, ਵੈੜਾਂ ਦਾ ਜ਼ੋਰ ਬਹੁਤ ਜ਼ਿਆਦਾ ਵਾ।
ਹਾਂ, ਬੜਾ ਬੜਾ ਜੀ ਪਸ਼ੂ ਕੋਈ ਚੰਗਾ ਲੱਭਣ ਨਹੀਂ ਡਿਆ ਕੋਈ ਸਾਫ ਸੁਥਰਾ।
ਹਾਂਜੀ ਹਾਂਜੀ, ਚੰਗਾ ਲੱਭਣ ਨਹੀਂ ਰਹੀਆਂ ਭਾਜੀ।
ਲਓ ਜੀ, ਅਠੱਤੀ ਹਜ਼ਾਰ ਦੀ ਇਹ ਭਰਾਵੋ ਤੁਹਾਨੂੰ ਜਿਹੜੀ ਵੈੜ ਮਿਲ ਜੂਗੀ, ਠੀਕ ਆ। ਤੇ ਛੇ ਸੱਤਾਂ ਦਿਨਾਂ ਤੱਕ।
ਇਹੋ ਜਿਹੀਆਂ ਵੈੜਾਂ ਦਾ ਭਾਜੀ ਬਾਹਰ ਸੱਤਰ ਸੱਤਰ ਮੰਗੀ ਜਾਂਦੇ, ਸੱਠ ਸੱਠ ਮੰਗੀ ਜਾਂਦੇ, ਜਦੋਂ ਡੰਗਰ ਹੀ ਨਹੀਂ ਲੱਭਦਾ ਐਵੇਂ ਮੰਗੀ ਜਾਂਦੇ ਪਏ।
ਹਾਂ ਬਸ ਬਸ ਜੀ। ਤੇ ਸ਼ਾਰਟੇਜ ਹੋ ਗਈ ਚੀਜ਼ ਦੀ, ਫਿਰ ਪੈਸੇ ਤਾਂ ਵਧਣੀ ਹੈ ਜੀ, ਕੀਮਤ ਤਾਂ ਵਧੂਗੀ ਫਿਰ।
ਹਾਂਜੀ, ਪੈਸੇ ਵੱਧ ਜਾਣੇ ਭਾਜੀ ਅਗਲੇ ਮਹੀਨੇ ਇੰਨੇ ਦੀਆਂ ਇਹੋ ਜਿਹੀ ਵੈੜ ਕਿੰਨੇ ਦੇਣੀ, ਪਚਵੰਜਾ ਪੰਜਾਹ ਨੂੰ ਮਿਲਣੀ ਜੇ।
ਹਾਂ ਸਹੀ ਹੈ। ਲੈ ਵੀ ਰਵੀ, ਇੱਕ ਆਪਣੇ ਕੋਲ ਇੱਧਰ ਜਿਹੜਾ ਲਾਸਟ ਵਿੱਚ ਖੜਾ ਨਾਗ, ਇਹ ਮੱਝ ਆ ਗਈ ਆਪਣੇ ਕੋਲ, ਤੇ ਮੱਝ ਵੀ ਬਿਲਕੁਲ ਤਾਜ਼ੀ ਸੂਈ ਹੈ, ਕੱਲ੍ਹ ਹੀ ਸੂਈ ਹੈ।
ਹਾਂਜੀ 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 ਭਾਜੀ, ਇਹ ਭਾਜੀ ਕੱਲ ਦੀ ਸੂਈ ਮੈਂ। ਹਾਂਜੀ,
ਲਓ ਜੀ, ਬੌਲੇ 'ਚ ਹੀ ਹੈ ਫਿਰ ਤੇ। ਤੇ ਬੱਚਾ ਇਹਦੇ ਮਗਰ ਕੱਟਾ।
ਕੱਟਾ
ਲਓ ਜੀ, ਇਹਦੇ ਮਗਰ ਕੱਟਾ ਆ ਗਿਆ, ਠੀਕ ਹੈ ਜੀ। ਇਹ ਵੀ ਤੀਜਾ ਸੂਆ ਕਿ ਕਿੰਨਵਾਂ?
ਭਾਜੀ, ਤੀਸਰਾ
ਲਓ ਜੀ, ਸੂਆ ਦੋਸਤੋ ਇਹ ਵੀ ਤੀਜਾ ਮੰਨ ਲਏ ਕੋਈ ਵੀਰ, ਠੀਕ ਹੈ ਜੀ। ਕੱਲ ਦੀ ਨਾਲ ਬਿਲਕੁਲ ਗਿੱਲਾ ਨਾੜੂ ਬੱਚੇ ਦੇ ਨਾਲ ਆ, ਠੀਕ ਹੈ ਜੀ। ਮੇਲ ਕਾਫ ਆ ਮਗਰ ਇਹਦੇ। ਬੋਲਾ ਦੂਜੇ ਆਪਣੇ ਰਵੀ ਦੋ ਤਿੰਨ ਕੁ ਚਵਾਈਆਂ ਹੋ ਗਈਆਂ ਇਹਦੀਆਂ।
ਇਹ ਭਾਜੀ, ਹਾਂ ਤੀਸਰੀ ਕੱਲ ਦੀ ਸੂਈ ਸਵੇਰ ਦੀ, ਮੜਾ ਦੂਸਰੀ ਤੀਸਰੀ ਸਵਾਈ ਲੈ ਲਓ।
ਅੱਛਾ ਜੀ, ਹਾਂ ਹੁਣ ਜਿਹੜੀ ਹੁਣ ਤੀਜੀ ਚਵਾਈ ਹੋਣੀ ਹੈ ਜੀ।
ਹਾਂਜੀ, ਤੀਸਰੀ ਚਵਾਈ ਹੁਣ ਹੋਣੀ ਦੋ ਹੋਈਆਂ।
ਬੋਲੇ ਤੋਂ ਕਰਤੀ ਸਾਫ਼,
ਹਾਂਜੀ, ਕੱਲ ਸ਼ਾਮੀ ਭਾਜੀ ਆਪਾਂ ਡੰਗਰ ਉਦੋਂ ਹੀ ਕਰਦੀ ਜਾ ਅਗਲੇ ਦੂਜੀ ਚਵਾਈ ਦੀ ਭਾਜੀ ਛੇ ਸੱਤ ਕਿਲੋ, ਝੂਠ ਨਹੀਂ ਮਾਰਨਾ।
ਠੀਕ ਹੈ ਜੀ। ਬੋਲਾ ਘੱਟੋ ਘੱਟ ਕਿੰਨਾ ਕੁ ਕੋਈ ਮੰਨ ਲੇ? ਛੇ ਸੱਤ ਕਿਲੋ।
ਹਾਂਜੀ ਹਾਂਜੀ, ਇਹਨੂੰ ਕਟਾ ਚੁੰਗ ਗਿਆ ਸਵੇਰੇ
ਲਓ ਜੀ, ਛੇ ਸੱਤ ਕਿਲੋ, ਠੀਕ ਹੈ। ਛੇ ਸੱਤ ਕਿਲੋ ਜਿਹੜਾ ਕਿਸਾਨ ਵੀਰੋ ਇਹਦੇ ਥੱਲੇ ਬੌਲਾ ਹੈ ਇਸ ਵਕਤ, ਤੇ ਬਿਲਕੁਲ ਤਾਜ਼ੀ ਸੱਜਰ ਸੂਈ ਆ। ਬੱਚਾ ਵੀ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ ਆਪਾਂ, ਠੀਕ ਹੈ ਜੀ। ਸੋ ਬੌਲੇ ਤੇ ਜਿਹੜੀ ਹੁਣ ਇਸ ਵਕਤ ਚੱਲਣ ਡਈ ਆ। ਤੇ ਰਵੀ ਚੋਣ ਚਾਣ ਚੰਗੀ ਆਈ ਆ,
ਭਾਜੀ, ਬਿਲਕੁਲ ਓਕੇ।
ਠੀਕ ਹੈ ਜੀ।
ਲਓ ਜੀ,
ਪੂਰੀ ਦੁੱਧ ਤੇ ਆ ਗਈ ਭਾਜੀ, ਇਹਨੇ ਠੁਕਿਆ ਕਰਨਾ ਪੂਰੀ ਮਿਹਨਤ ਲਈ।
ਹਾਂ, ਆਹ ਦੇਖੋ ਬਿਲਕੁਲ ਗਿੱਲੇ ਨਾੜੂ ਤੇ ਬੱਚਾ, ਠੀਕ ਆ। ਆਹ ਕੱਟਾ ਮਗਰ ਮੇਲ ਕਾਫ, ਆਹ ਫੇਸ ਕੁਆਲਿਟੀ ਤਾਂ ਚੰਗਾ ਭਲਾ ਪਲੀਤਾ।
ਬੱਚਾ ਬੜਾ ਤਗੜਾ ਦਿੱਤਾ ਜੀ
ਆ ਜੀ ਆ ਮੱਝ, ਠੀਕ ਆ, ਠੀਕ ਆ। ਰਵੀ, ਚੋਣ ਚਾਣ ਕੋਈ ਭੂਰ ਛੱਟਾ ਕਿਸੇ ਰਕਮ ਦਾ?
ਭਾਜੀ। ਨਾ ਨਾ ਜੀ ਨਾ।
ਠੀਕ ਹੈ ਜੀ। ਰਵੀ, ਕੀ ਮੰਗ ਕਰਦਾ ਵੀਰ ਇਹਦੀ?
ਭਾਜੀ ਮੁੱਲ ਇਹਦਾ ਬਹੱਤਰ ਸੱਤਰ,
ਹਾਂਜੀ,
ਹਾਂ ਨਾ ਅਠਾਹਠ ਹਜ਼ਾਰ ਦੀ ਮੈਂ ਦੇਵਾਂਗਾ, ਉਹ 'ਚ ਛੋਟ ਛੱਪਾ ਕਰਾਂਗੇ।
ਅਠਾਹਠ ਹਜ਼ਾਰ ਦੀ।
ਹਾਂਜੀ, ਇਸ ਤਰ੍ਹਾਂ ਦੀ ਦੇਣੀ ਨਹੀਂ ਕਿਸੇ ਨੇ ਤਾਂ, ਅਠਾਹਠ ਹਜ਼ਾਰ ਦੀ ਮੈਂ ਦੇ ਦਾਂਗਾ
ਹਾਂ, ਅੱਜ ਵੀ ਚੰਗੀ ਹੈ, ਪਲੀ ਪਲੀ ਤੇ ਪੂਰੀ ਭਾਰੀ ਆ, ਜਾਂ ਸੂਸਾ ਚਾਹੀਏ।
ਭਾਜੀ। ਪੂਲੀ ਆ ਤਾਂ ਸੂਸਵਾ ਚ ਆਈ ਕਰਕੇ ਆ ਪੁੜੇ ਪੜੇ ਨਹੀਂ ਅਜੇ ਮੈਂ ਨੇ ਚੁੱਕੇ, ਜਿਹਨੂੰ ਪੂਰੇ ਪੁੜੇ ਪੜੇ ਚੁੱਕ ਕੇ ਮੈਂ ਨੇ ਪਿੱਠ ਪੁੜਾ ਆਪਦਾ ਜੁਰਤ ਵਾਲੀ।
ਹਾਂ ਹਾਂ, ਪੂਰੀ ਜੁਰਤ ਵਾਲੀ ਹੈ,
ਹਾਂਜੀ ਹਾਂਜੀ। ਵੀ ਦੁੱਧ ਵੀ ਭਾਜੀ ਦਸ ਗਿਆਰਾਂ ਕਿਲੋ ਰਮਾਨ ਨਾਲ ਦੇ ਦੇਣਾ ਨੇ।
ਤੇ ਭਾਰੀ ਵਜਨ ਵੱਟੇ ਵਾਲੀ ਆ, ਐਡੀ ਨੂੰ ਦਸ ਕਿਲੋ ਦੁੱਧ ਵੀ ਕੀ ਜਾਂਦਾ।
ਹਾਂਜੀ ਹਾਂਜੀ। ਕੀ ਆਂਦਾ ਭਾਜੀ, ਕੀ ਆਂਦਾ ਬਾਕੀ ਸੇਵਾ ਨਾਲ ਦੁੱਧ ਤੇ।
ਬਾਕੀ ਚਲੋ ਉੱਤੇ ਸਾਈ ਉੱਤੇ ਚਾਹੀਦਾ ਪੂਰਾ ਕੋਈ ਚੰਗਾ।
ਹਾਂਜੀ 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 ਹਾਂਜੀ।
ਲਓ ਵੀ ਭਰਾਵੋ, ਠੀਕ ਆ ਜੀ, ਅਠਾਹਠ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਜਿਹੜੀ ਮੱਝ ਮਿਲੂਗੀ। ਸੱਜਰ ਸੂਆ, ਬਿਲਕੁਲ ਤਾਜੀ ਸੱਜਰ ਸੂਈ ਆ। ਜਿਹੜੇ ਕੋਈ ਵੀਰ ਇਸ ਭਾਅ ਦੀਆਂ ਵਹਿੜਾਂ ਤੁਸੀਂ ਲੱਭ ਰਹੇ ਜੇ ਤੇ ਮੱਝ ਨੂੰ ਹੱਥ ਪਾ ਲਿਓ, ਠੀਕ ਹੈ ਜੀ। ਤੇ ਮਗਰ ਕੱਟਾ ਮੇਲ ਕਾਫ ਆ, ਰੇਟ ਪੜਤਾ ਜਾਇਜ਼ ਆ, ਠੀਕ ਹੈ ਜੀ। ਸੋ ਰੇਟ ਪੜਤਾ ਜਾਇਜ਼ ਆ। ਸੋ ਚੋਣ ਜਾਣ ਚੰਗੀ ਨਿਕਲੀ ਆ ਤੇ ਠੰਡੀ ਧੀਰੀ ਤੇ ਚਵਾ ਪਸਮਾ ਬਿਲਕੁਲ ਓਕੇ ਰਿਪੋਰਟ। ਤੇ ਇਹ ਅੱਜ ਨਗ ਨੇ ਟੋਟਲ ਵੀਰ ਰਵੀ ਦੇ ਕੋਲ ਤਿੰਨ, ਤਿੰਨਾਂ ਨਗਾਂ ਦੀ ਆਪਾਂ ਤੁਹਾਨੂੰ ਡਿਟੇਲ ਦੇ ਦਿੱਤੀ ਆ। ਸੋ ਪਸ਼ੂ ਦੋਸਤੋ ਦੋ ਸੂਏ ਸਵਾਏ ਆ ਤੇ ਇੱਕ ਵਹਿੜ ਜਿਹੜੀ ਕੋਈ ਹਫਤਾ ਛੇ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਤੇ ਪਸ਼ੂ ਤਕਰੀਬਨ ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਸੋ ਬਾਕੀ ਮੇਰੇ ਵੀਰ ਜਿੰਨੇ ਵੀ ਖਰੀਦਦਾਰ ਨੇ, ਚਾਹਵਾਨ ਨੇ, ਉਹ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਪਸ਼ੂ ਆਉਂਦੇ ਰਹਿੰਦੇ ਆ, ਠੀਕ ਆ ਜੀ। ਨਵੇਂ ਪਸ਼ੂਆਂ ਦੀ ਡਿਟੇਲ ਲੈਂਦੇ ਰਿਹਾ ਕਰੋ, ਅਦਰਵਾਈਜ਼ ਜਿਹੜੀ ਆਪਾਂ ਤੁਹਾਨੂੰ ਆ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਈਦਾ, ਕੋਈ ਪੰਜਵੇਂ ਛੇਵੇਂ ਦਿਨ ਅਪਡੇਟ ਜਿਹੜੀ ਹੈ ਤੁਹਾਨੂੰ ਇਸ ਘਰੋਂ ਇਸ ਕਿੱਲੇ ਤੋਂ ਉੱਪਰੋਂ ਦੇ ਦਿੰਦੇ ਆ, ਠੀਕ ਆ। ਤੇ ਫਿਲਹਾਲ ਅੱਜ ਇੰਨਾ ਸੀਗਾ ਦੋਸਤੋ ਇਸ ਵੀਡੀਓ ਦੇ ਵਿੱਚ। ਨੰਬਰ ਆਪਾਂ ਲੈ ਲੈਂਦੇ ਆ। ਰਵੀ, ਨੰਬਰ ਇੱਕ ਬੋਲੀ ਵੀਰੇ।
ਬਿਆਸੀ ਛੇ ਸੰਤਾਲੀ ਬਵੰਜਾ ਇੱਕ ਪੰਜਾਹ ਜੀ।
ਠੀਕ ਹੈ ਵੀਰੇ। ਲਓ ਵੀ ਭਰਾਵੋ, ਇਹ ਨੰਬਰ ਆ ਵੀਰ ਰਵੀ ਦੇ, ਨੰਬਰ ਸਕਰੀਨ ਤੇ ਲੱਗ ਚੁੱਕਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।